ಆಕಾಶ ಗಡಿಯ ದಾಟಿ ತಂದಾನೋ ಬೆಳಕು ಕೋಟಿ, ಭೂಮಿ ಕುಲಕ್ಕೆ ಕೇಳದೆ ಜೀವ ಕೊಟ್ಟಂತೆ, ಕಣ್ಣ ಕಾಯೋ ರೆಪ್ಪೆಗವನೇ ಕಾವಲಾದಂತೆ.
ਡਾਕਟਰ ਅੰਬੇਦਕਰ ਦਾ ਬੁੱਤ, ਠੀਕ ਹੈ। ਨਿਕਲੇ ਅਸੀਂ ਬਾਹਰ ਬੀਦਰ ਦੇ ਰੇਲਵੇ ਸਟੇਸ਼ਨ ਤੋਂ ਤੇ ਫਿਰ ਉਸ ਤੋਂ ਬਾਅਦ ਹੁਣ ਅਸੀਂ ਲਵਾਂਗੇ ਆਪਣਾ ਗੁਰਦੁਆਰਾ ਸਾਹਿਬ ਜਾਣ ਲਈ ਟੈਂਪੂ ਲੈ ਲਿਆ ਜੀ ਅਸੀਂ। ਇਹ ਦੇਖੋ ਭਾਸ਼ਾ, ਕਿਸੇ ਨੂੰ ਜੇ ਸਮਝ ਆਉਂਦੀ ਹੋਈ ਤਾਂ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਤੋਂ ਖੁਸ਼ ਹੋਵੋਗੇ। ਸੋ ਅੱਜ ਹੈਗੀ ਆ ਜੀ ਰਵਾਨਗੀ, ਜਾ ਰਹੇ ਹਾਂ ਜੀ ਅਸੀਂ ਗੁਰਦੁਆਰਾ ਨਾਨਕ ਝੀਰੇ ਨੂੰ ਟ੍ਰੇਨ ਦੇ ਵਿੱਚ ਸਫ਼ਰ ਕਰਕੇ। ਦੇਖਦੇ ਹਾਂ ਕੀ ਕੀ ਕੁਝ ਹੁੰਦਾ ਰਸਤੇ ਦੇ ਵਿੱਚ। ਤੁਸੀਂ ਵੀਡੀਓ ਦੇ ਨਾਲ ਸਾਡੇ ਨਾਲ ਬਣੇ ਰਹਿਣਾ ਤੇ ਜਰੂਰ ਕਮੈਂਟ ਕਰਕੇ ਦੱਸੀ ਚੱਲਿਓ ਵੀ ਕਿੱਦਾਂ ਦੇ ਵਲੌਗ ਬਣ ਰਹੇ ਆ, ਤਾਂ ਕਿ ਨਾ ਪਤਾ ਕੀ ਮਨ ਦੇ ਵਿੱਚ ਹੋਰ ਉਤਸ਼ਾਹ ਪੈਦਾ ਹੋਈਏ ਕਿ ਹੋਰ ਵਧੀਆ ਤੋਂ ਵਧੀਆ ਚੀਜ਼ ਤੁਹਾਡੇ ਸਾਹਮਣੇ ਜਿਹੜੀ ਕਿ ਉਹ ਪੇਸ਼ ਕੀਤੀ ਜਾਵੇ। ਇੰਸਟਾਗ੍ਰਾਮ ਤੇ ਵੀ ਰੀਲ ਪਾ ਰਹੀ ਹਾਂ ਜੀ, ਫੇਸਬੁੱਕ ਤੇ ਵੀ ਰੀਲ ਪਾ ਰਹੀ ਹਾਂ, ਜਰੂਰ ਨਾਲ ਦੀ ਨਾਲ ਸਾਨੂੰ ਕਰੋ ਸਪੋਰਟ। ਹੁਣ ਬਹੁਤੀਆਂ ਗੱਲਾਂ ਨਹੀਂ ਕਰਦੀ ਆਪਾਂ, ਹੁਣ ਤੁਹਾਨੂੰ ਮਿਲਾਂਗੇ ਜੀ ਅਸੀਂ ਕਰਨਾਟਕਾ ਜਾ ਕੇ। ਮੈਂ ਸੁਣਿਆ ਉੱਥੇ ਥੋੜੀ ਜੀ ਭਾਸ਼ਾ ਵੀ ਉਹ ਵੀ ਥੋੜੀ ਜੀ ਡਿਫਰੈਂਟ ਹੈ ਤੇ ਉੱਥੇ ਲਿਖਿਆ ਵਾ ਵੀ ਕਾਫੀ ਹੋਰੀ ਤਰ੍ਹਾਂ ਦਾ ਡਿਫਰੈਂਟ ਜਿਹਾ ਹੁੰਦਾ, ਪਹਿਰਾਵਾ, ਬੋਲੀ, ਕਾਫੀ ਬਹੁਤ ਸਾਰਾ ਕੁਝ ਡਿਫਰੈਂਟ ਹੈ ਉੱਥੇ ਦਾ। ਸੋ ਜਦ ਪਹੁੰਚਾਂਗੇ ਕਰਨਾਟਕਾ ਲੱਗ ਜੂਗਾ ਪਤਾ। ਫਿਰ ਆਪਾਂ ਹੁਣ ਚੱਲਦੇ ਆਂ ਅੰਦਰ ਤੇ ਬੈਗ ਲਈਏ ਬਾਹਰ। ਟ੍ਰੇਨ ਦੇ ਕੋਲ ਜਾ ਕੇ ਮਿਲਾਂਗੇ ਹੁਣ ਤੁਹਾਨੂੰ ਮੈਂ, ਕਿਉਂਕਿ ਪਾਪਾ ਦੇ ਵੀ ਵਲੌਗ ਬਣਨੇ ਤਾਂ ਇਸ ਕਰਕੇ ਅਸੀਂ ਮਿਕਸ ਨਹੀਂ ਕਰ ਰਹੇ। ਜਰੂਰ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗ ਰਹੀ ਵੀਡੀਓ।
ਜਦੋਂ ਅਸੀਂ ਸਟੇਸ਼ਨ ਦੇ ਵਿੱਚ ਆਏ, ਆ ਦੇਖੋ ਤੋਤੇ ਹੀ ਤੋਤੇ।
ਉਹ ਚਿੱਟੇ ਚਿੱਟੇ ਕਿਆ ਆਏ ਹੁੰਦੇ ਪਰ?
ਉਹ ਵੀ ਤੋਤੇ ਹੀ ਲੱਗਦੇ। ਉਹ ਕੁਛ ਹੋਰ ਹੈ, ਉਹ ਕੁਛ ਹੋਰ ਚੀਜ਼ ਆ। ਬੰਗਲੇ।
ਸਾਊ ਸਾਈ ਹੋ ਚੁੱਕਿਆ ਹੈ ਜੀ, ਠੀਕ ਆ। ਤੇ ਬੇਸਿਕਲੀ ਆ ਦੇਖ ਲਓ, ਇੱਕ ਗੱਲ ਹੈ, ਰੇਲਵੇ ਸਟੇਸ਼ਨ ਤੇ ਬਹੁਤ ਜ਼ਿਆਦਾ ਗੰਦ ਹੁੰਦਾ ਹੈ, ਕੀ ਕਹੀਏ।
ਮੈਂ ਤਾਂ ਹੁਣ ਤੱਕ ਜਿੰਨੀ ਸੋਝੀ ਪਾਈ ਹੈ ਜੀ, ਕਦੇ ਸਾਫ਼ ਸੂਫ ਦੇਖੇ ਨਹੀਂ ਹੈਗੇ ਰੇਲਵੇ ਸਟੇਸ਼ਨ। ਤੇ ਬਾਕੀ ਹੁਣ ਦੇਖੋ ਟ੍ਰੇਨ ਆ ਰਹੀ ਹੈ ਤੇ ਸਾਡੀ ਵਾਲੀ ਟ੍ਰੇਨ ਇਹ ਹੈ। ਜਿੰਨੇ ਮਰਜ਼ੀ ਸਫਾਈ ਕਰ ਲਓ, ਇਹ ਵੀ ਕਹਿੰਦੇ ਹੋਣੇ ਆ ਪੈਣਾ ਤਾਂ ਹੈਗਾ ਹੀ ਗੰਦ। ਬਾਥਰੂਮ ਵਗੈਰਾ ਦੀ ਸਮੈਲ, ਫਿਰ ਇੱਥੋਂ ਦੇ ਲੋਕ ਆ ਜਿਹੜੇ ਗੁਟਕਾ ਵਗੈਰਾ ਬਹੁਤ ਖਾਂਦੇ ਆ। ਤੇ ਦੂਸਰੀ ਗੱਲ ਮੈਨੂੰ ਇਹ ਵੀ ਪਤਾ ਲੱਗੀ ਜਿੰਨਾ ਕੁ ਮੈਂ ਘੁੰਮੀ ਫਿਰੀ ਕਿ ਗਰੀਬ ਜੇ ਹੈ ਇਹਨਾਂ ਦੇ ਚ ਗਰੀਬੀ ਜੀ, ਪਤਾ ਨਹੀਂ ਕਿਉਂ ਇਹ ਗੱਲ ਮੈਨੂੰ ਸੁਣਨ ਨੂੰ ਮਿਲੀ ਆ, ਠੀਕ ਹੈ, ਵੀ ਗਰੀਬ ਜ਼ਿਲ੍ਹਾ ਜਿਵੇਂ ਕਹਿ ਦਈਏ ਆਪਾਂ, ਇਹ ਜ਼ਿਲ੍ਹਾ ਕਿਆ ਏਰੀਆ ਗਰੀਬ ਦਾ, ਗਰੀਬਾਂ ਦਾ ਐਂ ਗੱਲ ਕਰਦੇ ਆ, ਬਾਕੀ ਪਤਾ ਨਹੀਂ ਆ। ਨਹੀਂ, ਵਿੱਚ ਬਹੁਤ ਸਾਰੇ ਲੋਕ ਹੈਗੇ ਆ ਜਿਨ੍ਹਾਂ ਨੂੰ ਮਿਲਦਾ ਵੀ ਆ, ਮਤਲਬ ਕਮਾਉਂਦੇ ਵੀ ਆ, ਸੋਹਣਾ ਕਮਾਉਂਦੇ, ਇਹੋ ਜਿਹੀ ਕੋਈ ਗੱਲ ਨਹੀਂ, ਪਰ ਜ਼ਿਆਦਾਤਰ ਲੋਕ ਐਦਾਂ ਦੇ ਹੀ ਆ ਇੱਥੇ ਦੇ। ਬਿਨਾਂ ਪਾਣੀ।
Comfortable and safe journey. Thank you. ਕਿਰਪਾ ਧਿਆਨ ਦਿਓ, ਗੱਡੀ ਨੰਬਰ 17688 ਮਰਾਠਵਾੜਾ ਐਕਸਪ੍ਰੈਸ।
ਚਾय ਕੀ ਦੁਕਾਨ। ਅਗਰ ਸਾਨੂੰ ਕੋਈ ਪ੍ਰੋਬਲਮ ਵੀ ਪੈਂਦੀ ਹੈ ਇੱਥੇ ਤੇ ਆ ਦੇਖੋ ਮਹਾਰਾਸ਼ਟਰ ਰੇਲਵੇ ਪੁਲਿਸ ਮਦਦ ਕੇਂਦਰ, ਇਹ ਵੀ ਹੈਗਾ ਜੀ ਇੱਥੇ। ਵੈਸੇ ਇਹ ਜਿਹੀਆਂ ਚੀਜ਼ਾਂ ਤਾਂ ਚਲੋ ਹਰ ਇੱਕ ਰੇਲਵੇ ਸਟੇਸ਼ਨ ਤੇ ਹੁੰਦੀਆਂ, ਵਧੀਆ ਗੱਲ ਆ। ਖਾਣ ਪੀਣ ਨੂੰ ਵੀ ਇੱਧਰ ਸਾਡੇ ਕੋਲ ਹੈਗਾ ਏ। ਦੇਖਦੇ ਆ ਕੀ ਕੁਝ ਲੈਂਦੇ ਆ ਪਾਪਾ। ਚਾय ਪੀਣੀ ਆ ਇਹਨਾਂ ਨੇ, ਖਾਣ ਕੀ ਪੈਣਾ। ਚਾय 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 ਬਾਬੂ ਜੀ, ਚਾय ਚਾय ਬਾਬੂ ਜੀ। ਦੇਖੋ ਚਾਹ ਲੈ ਕੇ ਆਣਗੇ ਹੁਣ। ਦੋਹੇ ਚਾਹ ਚੱਕੀ ਆਉਂਦੇ। ਮੈਂ
ਤੂੰ ਦੁੱਧ ਪੀਣੇ ਵਾਲੀ ਤਾਂ ਚਾਹ ਕਿੱਥੇ ਪੀਣੇ ਨੇ?
You are right, absolutely.
ਇੰਨੀ ਕੁ ਚਾਹ ਨਾਲ ਤਾਂ ਜਾੜ ਵੀ ਨਹੀਂ ਗਿੱਲੇ ਹੋਣੇ।
ਆਹ ਦੇਖੀ ਕਿੰਨੀ ਕੁ ਮਾਸੀ ਹੁੰਦੀ, ਮਾਤਾ ਦੋ ਕੱਪ ਹੋਰ ਪੀਣੇ ਆ ਜੀ, ਮੇਰਾ ਕੁਛ ਨਹੀਂ ਬਣਿਆ।
ਮੈਂ ਤਾਂ ਕਹਿਣੀ ਆ, ਉਹ ਦੋਵੇਂ ਜੇ ਜਾੜ ਗਿੱਲੇ ਹੋਣੀ ਯਾਰ।
ਕੋਈ ਨਹੀਂ, ਪੀਓ ਪੀਓ। ਆਹ ਦੇਖ ਲਓ, ਤਿੰਨ ਸਟੇਸ਼ਨ ਟੱਪ ਕੇ ਫੇਰ ਚਾਹ ਆ ਗਈ। ਅੰਨੀ ਕੁ ਚਾਹ ਤਾਂ ਵੈਸੇ ਹੀ ਅਸੀਂ ਡੋਲ ਦਿੰਨੇ ਆ।
ਤਿੰਨ ਸਟੇਸ਼ਨ ਇਹ ਸੋਚ ਲਓ।
ਬੱਲੇ ਤੁਹਾਡੇ ਮਾਸੀ ਲਵ you ਆ ਤੇਰੇ ਨਾਲ। ਮਾਸੀ ਨੂੰ ਮੈਂ ਬਹੁਤ ਮਿਸ ਕਰ ਰਹੀ ਆ ਚਾਹ ਕਰਕੇ। ਮਾਸੀ ਜਦੇ ਲੜ ਪੈਂਦੀ ਵੀ ਮਾਂ ਚਾਹ ਪੀਣੀ ਆ, ਪੀ ਜਾਂਦੀ ਆ। ਠੀਕ ਆ, ਤੇ ਮੌਸਮ ਬਹੁਤ ਸੋਹਣਾ ਹੋਇਆ ਵਾ ਬਾਹਰ, ਠੰਡਾ ਠੰਡਾ ਜਿਹਾ ਚੱਲ ਰਿਹਾ। ਤੇ ਪਾਪਾ ਗਏ ਆ ਬਾਹਰ, ਉਹਨਾਂ ਨੇ ਸਾਨੂੰ ਪਤਾ, ਮੈਨੂੰ ਪਤਾ ਵੀ ਉਹ ਖਾਣ ਪੀਣ ਗਏ ਆ, ਸਾਨੂੰ ਬੋਲਦੇ ਸ਼ੂਟ ਕਰਕੇ ਲੈ ਕੇ ਆਉਣਾ ਸੀ ਕਿਤੇ, ਤੇ ਇਸ ਕਰਕੇ ਤੇ ਉਸ ਸਾਈਡ ਪਾਪਾ ਹੈ। ਮੈਨੂੰ ਹੁਣ ਇਹ ਤਾਂ ਹੈ ਨਹੀਂ ਵੀ ਮੈਂ ਚੱਲ ਜਾਵਾਂ, ਪਤਾ ਨਹੀਂ ਟ੍ਰੇਨ ਇਹਦਾ ਤੁਰ ਪਵੇ ਇਸ ਕਰਕੇ। ਤੇ ਇੱਧਰ ਲੱਗੇ ਹੋਏ ਜੀ ਸਾਰੇ ਜਾਣੇ ਆਪਣਾ ਕੰਮ ਵਗੈਰਾ ਕਰਨ। ਚਲਦੇ ਆਂ ਫਿਰ ਆਪਾਂ ਅੰਦਰ, ਕਿਉਂਕਿ ਹੌਲੀ ਹੌਲੀ ਹੋਈ ਜਾਣਾ ਰਸ਼। ਸਾਡਾ ਡੱਬਾ ਆਹ ਹੈ, ਠੀਕ ਹੈ। ਐਂਟਰੀ ਕਰਦੇ ਸਾਰ ਇੱਕ ਸਾਈਡ ਇੱਧਰ ਹੈ ਤੇ ਇੱਧਰ ਬਾਥਰੂਮ ਵਗੈਰਾ ਤੇ ਨਾਲ ਹੀ ਦੂਸਰਾ ਕਨੈਕਟ ਕੀਤਾ ਵਾ ਡੱਬਾ। ਇੱਧਰ ਵੀ ਦਿਖਾ ਦੇਵਾਂ ਤੁਹਾਨੂੰ ਸਵਾਰ ਕੇ। ਸੋ ਹੁਣ ਆਪਾਂ ਇਸ ਸਾਈਡ ਨੂੰ ਜਾਂਦੇ ਹਾਂ ਅੱਗੇ। ਠੀਕ ਬਾਤ। ਆਓ ਅੰਕਲ ਆਓ। ਸਤਨਾਮ। ਬੱਚੇ ਫਿਰਦੇ ਆ ਵਿੱਚੇ, ਠੀਕ ਹੈ, ਤੇ ਫੈਮਲੀਜ਼ ਵਗੈਰਾ ਸਾਰੀਆਂ ਬੈਠੀਆਂ ਹੈ, ਬਹੁਤ ਲੋਕ ਉੱਪਰ ਬੈਠੇ ਆ, ਵਾਹਿਗੁਰੂ ਦਾ ਨਾਮ ਜਪ ਚੱਲ ਰਿਹਾ ਹੈ। ਇੱਧਰ ਵੀ ਫੈਮਲੀਜ਼ ਵਗੈਰਾ ਬੈਠੀਆਂ ਤੇ ਇਸ ਸਾਈਡ ਨੂੰ ਵੀ, ਠੀਕ। ਇੱਕ ਇਨਫੋਰਮੇਸ਼ਨਲ ਵੀਡੀਓ ਮੈਂ ਜਿਹੜੀ ਕਿ ਹਮੇਸ਼ਾ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਦੀ ਹਾਂ, ਉਹ ਇੱਦਾਂ ਕਿ ਪਾਰਲੀ ਵੇਚਨਾਥ ਦੇ ਅਸੀਂ ਖੜੇ ਹਾਂ ਇੱਥੇ। ਇਹ ਮਤਲਬ ਕਹਿਣ ਦਾ ਭਾਵ ਵੀ ਇਹ ਰੇਲਵੇ ਸਟੇਸ਼ਨ ਆ ਪਾਰਲੀ ਵੇਚਨਾਥ ਦਾ। ਜਿੰਨੇ ਵੀ ਹਿੰਦੂ ਧਰਮ ਨਾਲ ਸੰਬੰਧ ਰੱਖਦੇ ਹੋਣੇ ਉਹਨਾਂ ਨੂੰ ਪਤਾ ਹੋਣਾ ਵੀ ਪਾਰਲੀ ਵੇਚਨਾਥ ਦੇ ਵਿੱਚ ਇੱਕ ਬਹੁਤ ਬੜਾ ਸ਼ਿਵ ਜੀ ਮਹਾਰਾਜ ਦਾ ਮੰਦਿਰ ਹੈ, ਜਿਹਦੇ ਬਹੁਤ ਦੂਰ ਦਰਾਡੇ ਤੋਂ ਸੰਗਤਾਂ ਜੀ ਉਹਨਾਂ ਦੇ ਦਰਸ਼ਨ ਕਰਨ ਆਉਂਦੀਆਂ। ਜਿਨ੍ਹਾਂ ਨੂੰ ਵੀ ਇਸ ਬਾਰੇ ਹੋਰ ਵੀ ਇਨਫੋਰਮੇਸ਼ਨ ਹੋਈ ਤਾਂ ਮੈਨੂੰ ਜ਼ਰੂਰ ਦੱਸਿਓ। ਟ੍ਰੇਨ ਘੁੰਮ ਗਈ, ਦਿਖਾਓ ਤੁਸੀਂ ਵੀ ਵਿੱਚ ਵੜੋ ਬਸ। ਹਾਂ, ਹੁਣ ਸਹੀ ਤੁਹਾਡਾ ਕੈਮਰਾ ਬਿਲਕੁਲ ਮੇਰੀ ਵੀਡੀਓ 'ਚ ਪਤਾ ਲੱਗ ਰਿਹਾ। ਆ ਗਿਆ ਸੀ ਜੀ ਚੈੱਕ ਕਰਨ, ਚੈੱਕ ਕਰ। ਫਾਈਨਲੀ ਸਾਡੇ ਕੋਲ ਬੜਾ ਪਾਓ ਪਹੁੰਚ ਹੀ ਗਿਆ। ਅਸੀਂ ਬਹੁਤ ਸਾਰੇ ਭਾਈਆਂ ਨੂੰ ਕਿਹਾ ਹੈ ਨਹੀਂ ਜੀ, ਕਹਿੰਦੇ ਹੈ ਨਹੀਂ ਜੀ, ਹੈ ਨਹੀਂ, ਕਿਉਂਕਿ ਇੱਧਰਲੇ ਏਰੀਏ ਦੇ ਵਿੱਚ ਬੜਾ ਪਾਓ ਖਾਣ ਨੂੰ ਮਿਲਦਾ।
ਹਾਂ ਬਈ, ਇੱਧਰ ਪੁੱਛ ਪਹਿਲਾਂ ਮੰਮੀ ਨੂੰ ਪੁੱਛ ਵੀ ਖਾਓਗੀ।
ਖਾਓਗੇ ਅੰਮਾ? ਖਾਓਗੀ? ਭੁੱਖ ਲੱਗੀ ਹੁਣ ਤਾਂ ਜੋ ਮਰਜ਼ੀ ਆ ਜਾਵੇ ਮੂਰੇ। ਆ ਖਾਣਾ ਮੈਂ ਵੀ ਗਰਮ ਗਰਮ।
ਗਰਮ ਹੈ? ਪੱਕੀ ਬਾਤ ਹੈ, ਗਰਮ ਹੈ।
तुम हाथ तो लगा के देखो।
ਵੇ ਯਾਰ, हाथ तो मैं खा ले, मैं तो खा भी वो रख लेना।
ਲੈ ਇਧਰ ਲਗਾ ਕੇ ਹਟ ਗਏ।
दो और दे दो, वो मिर्ची, मिर्ची भी दे दो दो चार यार और।
ਲਿਓ ਚੱਕੋ, ਸਾਰੀਆਂ ਆਪਣੀਆਂ ਆਈਆਂ।
बढ़िया बढ़िया, ठीक है। ये भी जहाँ हो यार, एक आधा एक्स्ट्रा दे दो यार।
ਇਹ ਵੀ ਦੇ ਦਿਓ ਭਈਆ।
नहीं हमको
होता ही नहीं आपके पास, एक्स्ट्रा मिलता ही नहीं है।
गिन के आते हैं।
अच्छा, गिन कर आता है। कितना बन गया इसका? 60।
हाँ?
90।
तो क्या होता है? 10 रुपये।
80 रुपए, 90 रुपए, 90 रुपए, 10 का एक मिलता।
30 का मिलेगा दो आदमी।
30 का प्लेट कर दिया। ये कितने का है?
ये 20 का। चलो, 100 रुपए दे देना।
चलो, खत्म कर दिया।
ठीक है, और बताओ क्या चाहिए? सही है भैया, दो फिर 100 रुपया। ਇਹ ਵਧੀਆ, ਨਾ ਧੂੜ ਮਿੱਟੀ ਨਾ ਕੋਈ ਕੁਛ। दो 100 रुपया।
ये अपने इधर का ही है।
हाँ।
महाराष्ट्र का, उसके आगे नहीं मिलता ऐसा।
आगे जाएंगे ना। अच्छा, मिलता नहीं है?
ऐसा नहीं मिलता।
अच्छा।
हाँ, आएगा। 30 ला दो, 30 रुपए दे दो।
ठीक बात भैया, शुक्रिया भैया।
हाँ।
ਖਾਓ ਭਾਈ, ਦੇਖੋ ਮੈਂ ਤਾਂ ਕੱਲੀ ਆਹੀ ਬਣਾਉਂਦੀ ਹੁੰਦੀ ਸੀਗੀ, ਉਹ ਵੀ ਮਿਲਦੇ, ਦੇਖ ਲਓ।
ਉਹਨੇ ਕਿਹਾ, ਕਹਿੰਦਾ ਆਓ।
ਹਾਓ ਹਾਂ।
ਕੋਈ ਗੱਲ ਨਹੀਂ, ਖਾਓ।
ਮੈਂ ਪਾਪਾ ਨੂੰ ਕਹਿੰਦੀ ਸੀ ਖਾਓ। ਆ ਵੀ ਖਾਸਾ ਕੁਛ ਇੱਧਰ ਭਾਈ ਕੋਲ ਵੀ, ਦੇਖਿਓ ਦੇਖਿਓ।
ਤੇਰੇ
ਕਿਵੇਂ ਚੱਕੀ ਜਾ ਰਹੇ, ਖਾਓ। ਮੰਮੀ ਸਾਡੀ ਲੱਗੀ ਬੜਾ ਪਾਓ ਖਾਣ। ਟੈ ਟੈ ਟੈ। ਹੈ ਕਿਆ ਟਿੱਕੀ ਜੀ?
ਮਿਰਚਾਂ ਨੂੰ ਨਹੀਂ ਲੱਗਦਾ ਨਾ।
ਐ ਤਲੀਆਂ ਵੀ ਹੈ ਨਾ।
ਅਭੀ ਖਾਣਾ।
ਜਾ ਮੈਂ ਖਾਣਾ। ਪਾਪਾ, ਮੈਨੂੰ ਭੁੱਖ ਲੱਗੀ ਆ। ਰੰਮ ਆ ਨਹੀਂ ਅੱਜ ਹਟਦੇ, ਸਾਨੂੰ ਗਾਲਾਂ ਕੱਢੀ ਜਾਂਦੇ ਆ ਘਰ, ਆਪ ਬਾਹਰ ਆ ਕੇ ਨਹੀਂ ਟਿਕਦੇ ਪਾਪਾ ਸਾਡੇ।
बढ़िया सा बनाना, नहीं मैं तेरे को ट्रेन से उतरने नहीं दूंगा, तेरे को बता दिया।
<laughs> दाल
आप खाइए।
हाँ।
हाँ, फिर बताइए।
नींबू अच्छे से डाल देना।
अच्छे से डालना भैया नींबू इसमें।
केळे वाले, केळे वाले।
केले यार।
वो तो घाट आता क्या?
इसमें ही प्याज डाला हुआ है ना?
कौन? मैं यहाँ तक आया ना आगे से। ये पर वहाँ 100 रुपये का अच्छा।
कितने की है?
20 रुपए, 30 रुपए, 20 रुपए।
20 रुपए की है। तो खाओ भाई।
10 की और बना दे यार।
एक और बना दो भैया अच्छे से। भैया, प्याज डालना इसमें, प्याज नहीं पता लग रही आपके।
सही लग रहे।
ਮੰਮੀ ਨੂੰ ਪਤਾ ਨਹੀਂ ਕੀ ਹੋਈ ਜਾਂਦਾ ਅੱਜ।
ਕਰਨ ਨੇ ਦੇਖ ਕੇ ਨਾ ਐਂ ਗਾਲਾਂ ਕੱਢਣੀਆਂ ਵੀ ਪਾਪਾ ਆਪ ਕਿੰਨਾ ਕੁਛ ਖਾਂਦੇ ਬਾਹਰ ਜਾ ਕੇ।
ਮੈਂ ਖੁਦ ਕਹਿਨੀ ਆ, ਅੱਜ ਮੈਂ ਹੈਰਾਨ ਰਹਿ ਗਈ, ਸਾਨੂੰ ਗਾਲਾਂ ਕੱਢੀ ਜਾਂਦੇ ਆ, ਆਪ ਤੁਸੀਂ ਫੱਟੇ ਚੱਕੇ ਪਏ ਆ।
ਕਰਨ ਦਾ ਮੈਂ ਤਾਂ ਕਹਿੰਦੀ ਕਰਨ ਨੂੰ ਆ ਵੀਡੀਓ ਨਾ ਦੇਖੋ।
ਕਰਨ ਨੂੰ ਇਹ ਫੋਟੋ ਵੀਡੀਓ ਦਿਖਾਉਣੀ ਆਪਾਂ ਨੇ।
चने वाले, चने वाले, पूरे चना चटपटी है।
ਇਹ ਇਸਮੇਂ ਚਨੇ ਵਗੈਰਾ। ਪਾਪਾ ਲੈ ਲਓ ਇਹ ਵੀ ਇੱਕ ਲੈ ਲਓ ਇੱਕ।
हाँ,
ਹਾਏ,
रुक जाओ।
फिर भाई ने निकल जाना। भाई कितने की प्लेट है?
20 रुपए की।
ले लो 20 का ले लो, खड़ दे दो एक 20 रुपए की।
ਲੈ ਲਾ।
छोले।
ਪੈਸੇ ਕਿੱਥੇ ਤੇਰੇ?
ਪੈਸੇ ਕੱਢ, ਮੇਰੇ ਕੋਲ ਪੈਸੇ ਨਹੀਂ ਹੈਗੇ।
ਮੇਰੇ ਕੋਲ ਪੜਾਈ
एक मिर्च भी रख देना भैया पर।
आपके
वाह क्या बात है, शुक्रिया भैया। इसे करेगी मम्मी टेस्ट, फिर मम्मी अपने रिव्यू देगी। दो पहला 20 रुपए। एक मिनट भाई, ਫੜੋ ਪਾਪਾ, ਫੜ ਲਓ,
Thank you.
ਦੇ ਦੋ, ਇਹ ਲਓ ਭਈਆ, thank you. ਲਓ ਮੰਮੀ, ਪਹਿਲਾਂ ਇਹਨੂੰ ਟੇਸਟ ਕਰਕੇ ਦੱਸੋ ਕੀ ਬਣਦਾ ਹੈ।
ਲੈ ਫੜ ਕੇ
Thank you ਪਾਪਾ।
ਰੱਖੋ
ਉਹ ਮਿਰਚਾਂ ਉਹ ਵੀ ਰਹਿ ਗਈਆਂ ਨੇ। ਪਾਓ ਪਾਓ ਪਰਸ ਪਾਪਾ ਦਾ, ਆਪਣੇ ਕੋਲੇ ਰੱਖ ਲੈਣਾ ਤਾਂ।
ਮੈਂ ਰੱਖਣ ਲੱਗੀ ਸੀ, ਫਿਰ ਮੈਂ ਕਿਹਾ ਕਈ ਵਾਰ ਜ਼ਰੂਰਤ ਪੈ ਗਈ ਫਿਰ ਗਾਲਾਂ ਕੱਢੇਗਾ।
ਚਲੋ ਖਾ ਕੇ ਦੱਸੋ ਤੁਸੀਂ।
भाई, थोड़ा नींबू डाल दे यार।
ਆ ਨਿੰਬੂ ਡਾਲਣਾ ਭਈਆ।
नहीं बुला।
ਹਾਂ ਸੱਚੀ ਗੱਲ ਦੱਸੋ ਵੀ ਹਾਂ, ਖੱਟਾ ਮਿੱਠਾ ਜਾਂ ਕਿੱਦਾਂ ਦਾ?
ਆਹੀ ਬੇਲਪੂਰੀ ਉੱਤੇ ਪਤਾ ਕਿੰਨੇ ਦੀ ਮਿਲਦੀ?
ਵਾਹ ਵਾਹ,
80 ਰੁਪਏ ਦੀ ਦਿੱਤੀ ਨੇ।
ਹਾਂ ਸਵਾਦ ਹੈ। ਪਾਪਾ ਰਹਿ ਗਏ ਮਾਂਜੇ ਇਸ ਚੀਜ਼ ਤੋਂ। ਤੁਸੀਂ ਵੀ ਇੱਕ ਚਮਚਾ ਚੱਕ ਕੇ ਖਾ ਕੇ ਦੱਸਿਓ। ਦਿਓ ਮੰਮੀ ਪਾਪਾ ਨੂੰ ਇੱਕ ਚਮਚਾ।
ਲੋ ਹਾਂ,
ਪਾ ਮੂੰਹ ਚ ਪਾ ਦੇ ਮਾੜਾ ਜਿਹਾ।
ਇੱਧਰ ਦੇਖ,
चना मसाले का चना है,
ਵੈਰੀ ਗੁੱਡ, ਇਹ ਤਾਂ ਯੰਮੀ ਆ।
चना मसाला, चना मसाला है।
ਬਸ ਨਿਆਣਿਆਂ ਵਾਂਗ ਕਰਦੇ ਆ। ਬੁੱਬੂ ਨੇ ਦੇਖਣਾ, ਬੁੱਬੂ ਨੇ ਕਹਿਣਾ ਮੈਂ ਵੀ ਚੀਜ਼ੀ ਖਾਣੀ। ਮੰਮੀ ਦਿਓ ਪਾਪਾ ਨੂੰ ਇੱਕ ਚਮਚਾ। ਇੱਕ ਤੁਸੀਂ ਪਾ ਦਿਓ।
ਲੈ ਲਓ ਆਪਣਾ ਲੈ ਲੈਣ ਦੇ ਡੰਗਰ ਨੇ ਆਣੀ।
ਦੱਸੋ ਖਾ ਕੇ ਸਵਾਦ ਹੈ ਨਾ? ਆਪਣੇ ਟੌਪ ਦੀ ਗੱਲ ਆ। ਖਾਈਏ ਫਿਰ।
ਇਹਦੇ ਨਾਲ ਤੇ ਬੈਠਦਾ ਛੋਲੇ ਜਿਹੜੇ ਥੋੜੇ ਜਿਹੇ ਨਾ
ਕੱਚੇ।
ਮਾਮੂਲੀ ਜਿਹੇ ਕਾ ਮੈਂ ਮੋਦੀ ਜਾਂਦੇ ਹੈ ਭੁਰਨੇ ਚਾਹੀਦੇ।
ਹਾਂ ਹਾਂ ਠੀਕ ਬਾਤ।
ਡਾਕਟਰ ਅੰਬੇਦਕਰ ਦਾ ਬੁੱਤ, ਠੀਕ ਹੈ। ਨਿਕਲੇ ਅਸੀਂ ਬਾਹਰ ਬੀਦਰ ਦੇ ਰੇਲਵੇ ਸਟੇਸ਼ਨ ਤੋਂ ਤੇ ਫਿਰ ਉਸ ਤੋਂ ਬਾਅਦ ਹੁਣ ਅਸੀਂ ਲਵਾਂਗੇ ਆਪਣਾ ਗੁਰਦੁਆਰਾ ਸਾਹਿਬ ਜਾਣ ਲਈ ਟੈਂਪੂ ਲੈ ਲਿਆ ਜੀ ਅਸੀਂ। ਇਹ ਦੇਖੋ ਪਾਸ਼ਾ, ਕਿਸੇ ਨੂੰ ਜੇ ਸਮਝ ਆਉਂਦੀ ਹੋਈ ਤਾਂ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ।
ਵੱਡੇ ਭਾਗ ਭੇਟੇ ਗੁਰਦੇਵਾ।
ਸਾਹਮਣੇ ਗੁਰੂ ਘਰ ਆ ਤੇ ਇਧਰਲੀ ਸਾਈਡ ਹੀ ਆਪਣਾ ਪੁੱਛ ਗਿੱਛ ਦਾ ਲੱਗਿਆ ਹੋਇਆ ਬੋਰਡ। ਨਹੀਂ, ਮੈਂ ਤੁਹਾਨੂੰ ਇਹ ਦਿਖਾਣਾ ਸੀ, ਪਰ ਕਾਫੀ ਕੁਝ ਇੱਥੇ ਲਿਖਿਆ ਹੋਇਆ ਹੈ। ਮੂਹਰੇ ਆ ਗਈਆਂ ਪੱਤੀਆਂ ਵਗੈਰਾ। ਤੇ ਇੱਕ ਕੰਮ ਹੋਰ ਹੋ ਗਿਆ, ਮੰਮੀ ਦਾ ਪਰਸ ਰਹਿ ਗਿਆ ਰੇਲ 'ਚ, ਪਤਾ ਨਹੀਂ ਕੀ ਲੱਗਿਆ, ਕੀ ਗੱਲ ਬਣੀ ਹੈ, ਕੁਛ ਨਹੀਂ ਪਤਾ। ਪਤਾ ਨਹੀਂ ਉਹ ਪੈਸੇ ਜਿਹੜੇ ਸਾਢੇ 1500 ਰੁਪਏ ਤਾਂ ਇੰਨਾ ਕੁਛ ਤਾਂ ਜ਼ਿਆਦਾ ਹੈ ਨਹੀਂ ਸੀ, ਕਿਸੇ ਦੇ ਲੇਖੇ ਹੀ ਲੱਗਣੇ। ਤੇ ਖੜ ਗਏ, ਮੰਮੀ ਤਾਂ ਸੁੰਨ ਹੋ ਕੇ ਖੜ ਗਈ। ਕੋਈ ਗੱਲ ਨਹੀਂ, ਮੈਂ ਕਿਹਾ ਇੰਨੀ ਟੈਨਸ਼ਨ ਨਹੀਂ ਲੈਂਦੀ ਹੁੰਦੀ। ਇਹ ਹੈਗੇ ਰੂਮ ਵਗੈਰਾ ਪਾਸ਼ਾ, ਤੇ ਇੱਥੇ ਲੱਗੇ ਹੋਏ ਆ ਪਾਪਾ ਪੈਸੇ ਜਮ੍ਹਾਂ ਕਰਾਉਣ ਕੀ ਰਹਿਣਾ। ਤੋਂ ਪਹਿਲਾਂ ਇੱਕ ਕਾਗਜ਼ ਜਿਹੜਾ ਸਾਡੇ ਵੱਲੋਂ ਭਰਿਆ ਜਾਂਦਾ ਉਹ ਆਹ ਹੈ, ਸਾਰੀ ਇਨਫੋਰਮੇਸ਼ਨ ਵਗੈਰਾ। Donated in sweet memory of late Jaswant Kaur. ਸੋ ਇਹ ਸਾਨੂੰ ਰੂਮ ਮਿਲਿਆ, ਦੇਖਦੇ ਹਾਂ ਅੰਦਰ ਜਾ ਕੇ। ਵੈਸੇ ਤਾਂ ਜਾਇਆ ਹੀ ਸੀ। ਅੰਦਰ ਐਂਟਰੀ ਕਰਦੇ ਸਾਰ ਮੰਮੀ ਪਾਪਾ ਬੈਠੇ ਆ, ਏਸੀ ਲੱਗਿਆ ਹੋਇਆ ਹੈ। ਪਾਪਾ ਨੇ ਬਹੁਤ ਕੋਸ਼ਿਸ਼ ਕੀਤੀ ਰਿਮੋਟ ਲੱਭਣ ਦੀ, ਪਰ ਅਫਸੋਸ ਰਿਮੋਟ ਇਹਦਾ ਨਹੀਂ ਲੱਭ ਰਿਹਾ। ਰਿਮੋਟ ਕਰਨੇ ਵਾਲਾ ਬਣਿਆ ਹੋਇਆ ਹੈਗਾ ਜ਼ਰੂਰ। ਤੇ ਇਧਰਲੀ ਸਾਈਡ ਵਾਸ਼ਰੂਮ ਵਗੈਰਾ ਵੀ ਸਾਫ ਸੁਥਰਾ ਹੈ, ਕੋਈ ਡਰਨ ਦੀ ਕੋਈ ਗੱਲ ਨਹੀਂ ਹੈਗੀ। ਤੇ ਸੀਸਾ ਲੱਗਿਆ ਹੋਇਆ ਹੈ, ਸੈਲਫਾਂ ਬਣੀਆਂ ਹੋਈਆਂ ਇੱਥੇ ਸਮਾਨ ਰੱਖਣ ਨੂੰ, ਬੈੱਡ ਇੱਧਰ ਵੀ ਲੱਗਿਆ ਹੋਇਆ। ਬੈਸਟ ਗੱਲ ਇਹ ਹੈ ਕਿ ਇੱਥੇ ਜਿੰਨੇ ਵੀ ਗਿੱਲੇ ਕੱਪੜੇ ਵਗੈਰਾ ਇੱਥੇ ਆਪਾਂ ਚਾਹੇ ਸੁੱਕੇ ਕੱਪੜੇ ਆ, ਪ੍ਰੈਸ ਕੀਤੇ ਹੋਏ ਕੱਪੜੇ ਇੱਥੇ ਟੰਗ ਸਕਦੇ ਆ। ਬਹੁਤ ਵਧੀਆ ਚੀਜ਼ ਬਣਾਈ ਹੋਈ ਹੈ ਇਹਨਾਂ ਨੇ, ਇਹ ਕਮਰੇ ਵਾਲਿਆਂ ਨੇ। ਤੇ ਇੱਥੇ ਆਪਾਂ ਇਹ ਸਾਰੀਆਂ ਚੀਜ਼ਾਂ ਵੀ ਇੱਥੇ ਰੱਖ ਸਕਦੇ ਹਾਂ ਜਾਂ ਤੈਅ ਮਾਰ ਕੇ ਵੀ ਕੱਪੜੇ ਰੱਖ ਸਕਦੇ ਹਾਂ। ਸੋ ਹੁਣ ਅਸੀਂ ਚੱਲਦੇ ਹਾਂ ਬਾਹਰ ਨੂੰ। ਮੰਮੀ ਨੂੰ ਪਹਿਲਾਂ ਤਾਂ ਦਵਾਉਣਾ ਪਰਸ। ਮਿਲ ਗਿਆ ਜੀ ਸਾਨੂੰ ATM। ਬਸ ਜੀ ਬਸ, ਸ਼ੁਕਰੀਆ ਜੀ, ਸ਼ੁਕਰੀਆ। ਤੇ ਗੁਰੂ ਨਾਨਕ ਹਸਪਤਾਲ ਨਿਕਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਤੋਂ ਬਾਹਰ ਇਸ ਸਾਈਡ ਤੋਂ ਹੋ ਕੇ। ਤੇ ਪਹਿਲਾਂ ਤਾਂ ਥੋੜੀ ਜਿਹੀ ਮਾਇਆ ਕਢਾਉਣੀ ਆ, ਹੈਗੇ ਆ ਥੋੜੇ ਜਿਹੇ ਪੈਸੇ, ਇਸ ਦੀ ਤਾਂ ਕੋਈ ਗੱਲ ਨਹੀਂ। ਫਿਰ ਉਹੀ ਮਾਇਆ ਦੇ ਕਿਆ ਕਹਿੰਦੇ ਹੁੰਦੇ ਆ ਉਹਨੂੰ, ਮੰਮੀ ਨੂੰ ਪਰਸ ਦਵਾਣਾ। ਕੰਮ ਸਾਨੂੰ ਬਹੁਤ ਹੈ ਜੀ, ਕੋਈ ਗੱਲ ਨਹੀਂ। ਮੰਮੀ ਦੇ ਸਾਹ ਉੱਕੇ ਸੁੱਕੇ ਪਏ ਆ, ਕੋਈ ਗੱਲ ਨਹੀਂ, ਹੁਣ ਜਿਹੜਾ ਕੁਝ ਹੋਣਾ ਤਾਂ ਹੋ ਗਿਆ।
ਟੈਨਸ਼ਨ ਹੋ ਗਈ। ਜਿੰਨੇ ਬੱਚੇ ਮਾੜਾ ਮੋਟਾ ਬਚਾਉਂਦੇ ਆ ਵੀ ਚੱਲ ਇਹਦੇ ਚ ਚੱਲਦੇ, ਇਹਦੇ ਚ ਚੱਲਦੇ ਆ।
ਉਹਨੇ ਹੀ ਜਲ ਗਏ, ਉਹ ਜਾਣੇ ਹੀ ਤੇ ਲੱਗਣੇ ਤੇ ਉਹ। ਸੋ ਤੁਸੀਂ ਵੀ ਸਾਰੇ ਜਾਣੇ ਕਮੈਂਟਾਂ 'ਚ ਕਹੋ ਮੰਮੀ ਨੂੰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇੰਨਾ ਮੜ ਜਾ ਸਾਹ ਆ ਜਾਂਦਾ। ਰਿੰਕੂ ਪੰਜਾਬੀ ਰੈਸਟੋਰੈਂਟ ਸੋਹਣੇ ਇੱਥੇ ਲੱਗਿਆ ਵਾ। ਸਾਹਮਣੇ ਤੁਹਾਨੂੰ ਦਿਖਦੇ ਹੋਣੇ ਆ ਗੁਰਦੁਆਰਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਰਸ਼ਨ ਡਿਉੜੀ। ਇਹ ਹੈਗਾ ਜੀ ਗੁਰਦੁਆਰਾ, ਆਪਾਂ ਇਸ ਸਾਈਡ ਤੋਂ ਆਏ ਆਪਾਂ, ਇਹ ਨਾਨਕ ਝੀਰਾ ਸਾਹਿਬ। ਤੇ ਸਾਹਮਣੇ ਇੱਕ ਬਹੁਤ ਹੀ ਵਧੀਆ ਰੇਹੜੀ ਲੱਗੀ ਹੋਈ ਆ, ਜੈ ਭਵਾਨੀ ਚਾਟ ਦੀ, ਠੀਕ ਹੈ। ਤੇ ਇੱਧਰ ਗੁਰੂ ਨਾਨਕ ਹਸਪਤਾਲ। अच्छा चलो देखते हैं भैया क्या खिलाते हैं। भैया की मिसेस भैया को उधर काम कर गया। नमस्कार जी, कैसे हो? ठीक है। क्या क्या मिलेगा आपके पास खाने को?
भेलपुरी मिलता, पानी पूरी मिलता, चाट मिलता, भेलपुरी मिलता।
ओके, चाट मिलता है और क्या मिलता है?
भेलपुरी मिलता।
बेल मुरी मिलता है। ये वो क्या है? ये क्या है?
वही ये डाल के।
हाँ, नहीं, ये तो चाट ये तो बेलपुरी का सामान हो गया वो।
ये आलू डाल के चाट बनाते।
चाट बनाओ फिर। कितने की एक प्लेट?
30 रुपए।
बनाओ फिर एक चाट, देख लो, करो शुरू।
खट्टा मीठा हो ना?
खट्टा मीठा चलेगा। ये गोलगप्पे का पानी है ना सब?
हाँ जी।
ठीक बात। यहाँ देखो जी, ऐसे ढक लो ना, ये यहाँ से धूल मिट्टी का कुछ पड़ जाएगा तो फिर खाओगा।
नहीं, नहीं, नहीं।
ओके।
सब बाकी तुम वो वीडियो कर रहे बोल के मैं निकाल।
अच्छा अच्छा, पहले ऐसे ही था, ढका हुआ था। चलो कोई बात नहीं। हाँ, ये बात बनी। तो सबसे पहले क्या डालोगे इस प्लेट पे? नहीं, प्लेट पे बोल हो गया तो तवे पे।
तवे पे तेल डालना पहले।
अच्छा, थोड़ा सा डालो फिर इसमें तेल।
लहसुन।
हम पंजाब से आए हैं।
अच्छा।
तभी ना ग्रेज होता ना थोड़ा सा भी, कैसे बनता है या क्या चीज होती है ना।
हाँ जी।
ठीक है, तो ऐसे बनाओ फिर थोड़ी थोड़ी। ये क्या, अदरक?
अदरक लहसुन।
अदरक लहसुन का पेस्ट। दो बनाना।
पार्सल?
दो बनाना, मतलब दो प्लेटें लेकर जानी मैंने।
पार्सल लेके जाते?
हाँ, आपके यहाँ पे पार्सल बोलते हैं, हमारे यहाँ पर बोलते हैं पैक कर कर लेकर जाना।
अच्छा।
हाँ, ये क्या डाला?
गाजर डाले।
गाजर डाली, ये बीन्स पड़े हैं, ये धनिया डाल दिया आपने, ये टमाटर बोल दिया।
प्याज का पत्ता।
प्याज का पत्ता, ठीक बात।
ये टमाटर।
टमाटर बोल दिया। आप यहीं पे रहते हो?
हाँ जी।
ठीक बात। ये कैसे बनता जो आपने अभी वो करा?
ये घर में बनता है, पापड़।
पापड़ के साथ।
पापड़ का साथ, ब्रेड का साथ, पोहे का साथ।
खोए के साथ, ठीक बात।
पोया, पोया।
पोहा। अच्छा सा बनाना, मैं कहती एक बार खाएं फिर मांगते ही रह जाए भी और दो, और दो।
देखो जी, तुम टेस्ट देखो। मालूम हो। ये मीठा डाल रहे हैं।
मीठा, थोड़ा सा नमकीन मिक्स कर देना ना। ये किसका, ये क्या, ये क्या?
ये खट्टा।
खट्टा, इमली का।
इमली का खट्टा।
कितने समय से लगा रहे हो आप दरबार साहब में रेहड़ी? 2 साल से।
हमारा 20 साल हो गए शादी होके।
20 साल हो गए आपको यहाँ पर खड़े हुए।
अंकल इधर पैदा हो गए।
अंकल यहाँ के हैं, ओके। आप शादी कर कर आए?
हाँ, शादी करके बाहर से आए हम।
ठीक है, बिहार से?
बाहर से।
बाहर से।
हाँ।
मुझे लगा बिहार से बोल रहे हो। नून डाल दिया, लाल मिर्च डाल दिया, गरम मसाला डाल दिया, ये भी डाल दिया। ठीक बात। अब इसे मिक्स किया जाएगा अच्छे से, हाथों की चूड़ियां को ऊपर चढ़ाकर। अच्छे से चढ़ा लो, कोई बात नहीं।
पार्सल।
अच्छे से पैक करके दोगे ना?
हाँ जी।
भैया, जैसे हमारे वहाँ पर नमस्कार बोलते हैं, सत श्री अकाल बोलते हैं, आपकी भाषा में क्या बोलते हैं?
नमस्कार बोलते हैं।
नमस्कार बोलते हैं। जैसे आपने इनसे बात की, उसमें वैसे नमस्कार ही बोलते हैं?
हाँ जी।
ओके, ठीक बात। चलो जी, होगी ਸਾਡੀ रेडी है। अब लगे हैं इसके प्लेटिंग करने के लिए। ठीक बात। इसके ऊपर भी कुछ डालेंगे?
हाँ जी।
प्याज। आपके यहाँ पर कांदा क्या रेट मिलता?
50 रुपए।
50 रुपए किलो। ठीक है।
నిమ్మకాయ
नींबू।
ये
ये क्या डालने लगे?
भुजिया।
भुजिया। ठीक बात।
दही।
दही डालेंगे। ठीक। अब अच्छे से पैक कर देना।
ಪಂಜಾಬ್ಲಿಂದ ಬಂದಾರಂತ, ಕರ್ನಾಟಕ ಮಾಡ್ಕೊಂಡ್ ನಡ್ದ.
अभी आपने उनसे क्या बोला?
हाँ जी।
आपने उनसे क्या बोला कि हम पंजाब में से आए हैं?
हाँ।
और क्या बोला आपने? कर्नाटका की कुछ बात बोली, क्या बोली?
कर्नाटका सीख के लेके जा रहे हैं।
ओके, ठीक है।
ఏమన్నది మేడం?
ले आओ, दे दो लिफाफे में डाल कर इसे।
అదేమన్నా అవుతుందా?
ये गोलगप्पे वगैरह, इसका पानी, ये तो घर से बनाकर लेकर आए?
नहीं, नहीं, हाँ? गुरुद्वारा से अमृत मुड़ी से पानी ला के बनाते हैं।
ओके, ठीक है। अच्छे से डाल कर दे दो। ये लो, एक चम्मच और डाल दो। बोलते तो आप भी वाहिगुरु ही हो, है ना? खुले पैसे। यहाँ से ले लो। बहुत अच्छा दिया दीदी ने। ठीक है, लाओ, लाओ, खुले पैसे ला दो। तो हम चलते हैं ਫਿਰ ਕਮਰੇ 'ਚ, ਖਾ ਕੇ ਟੇਸਟ ਦੇਖਾਂਗੇ ਇਹਨਾਂ ਦਾ ਕਿੱਦਾਂ ਦਾ ਰਿਹਾ ਹੈ। ਬੱਸਾਂ ਜਾ ਰਹੀਆਂ ਭਰ ਭਰ ਕੇ। ਮੱਥਾ ਟੇਕ ਲਿਆ ਜੀ ਇਹਨਾਂ ਨੇ, ਸਾਰੀ ਸੰਗਤ ਨੇ। ਹੁਣ ਆਪਾਂ ਚੱਲਦੇ ਹਾਂ ਅੰਦਰ ਨੂੰ। ਜੇ ਕੋਈ ਵੀ ਗਲਤੀ ਹੋ ਗਈ ਹੋਵੇ ਨਾ ਤਾਂ ਦੱਸ ਦਿਆ ਕਰੋ ਵੀ ਜੈਸਮੀਨ, ਆਹ ਚੀਜ਼ ਐਦਾਂ ਸੀ, ਤੂੰ ਕਿਉਂ ਕੀਤੀ ਐਦਾਂ। ਹੱਕ ਆ ਤੁਹਾਡਾ ਸਾਰਿਆਂ ਦਾ, ਪਰ ਪਿਆਰ ਨਾਲ ਦੱਸਣ ਦਾ। ਕਈ ਵਾਰ ਕਮੈਂਟਾਂ 'ਚ ਗਲਤ ਬੋਲਣ ਲੱਗ ਜਾਂਦੇ ਆ ਤਾਂ ਫਿਰ ਉਹ ਥੋੜੀ ਜੀ ਚੀਜ਼ ਤੁਹਾਨੂੰ ਖੁਦ ਨੂੰ ਵੀ ਪਤਾ ਮਾੜੀ ਲੱਗਦੀ ਆ। ਇਸ ਕਰਕੇ ਆ ਗਏ ਆਪਣੇ ਕਮਰੇ ਦੇ ਵਿੱਚ। ਹਾਂ ਮਾਂ, ਇੱਕ ਸਪੈਸ਼ਲ ਉੱਥੇ ਦੀਦੀ ਖੜੀ ਸੀਗੀ, ਮੈਂ ਤਾਂ ਤੁਹਾਨੂੰ ਲਿਮਕਾ ਲੈਣ ਗਈ ਸੀਗੀ ਤੇ ਫਿਰ ਮੈਂ ਕਿਹਾ ਚਲ ਉਹ ਵੀ ਲੈ ਜਾਵਾਂ। ਬਹੁਤ ਸੋਹਣੇ ਪਿਆਰ ਦੇ ਨਾਲ ਸਭ ਨੂੰ ਬੁਲਾ ਰਹੇ ਸੀ ਵੀ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਤਾਂ ਫਿਰ ਮੈਂ ਕਿਹਾ ਚਲੋ ਮੈਂ ਲੈ ਕੇ ਆਨੀ ਆ।
ਸਿਰਫ ਤੇ ਲਿਮਕਾ ਮੰਗਾਇਆ।
ਉਹ ਚਲੋ ਯਾਰ ਕੋਈ ਗੱਲ ਨਹੀਂ, ਪਹਿਲਾਂ ਉਹਨੂੰ ਖੋਲੋ, ਉਹਨੂੰ ਟੇਸਟ ਕਰੋ, ਦੇਖੋ ਕਿਆ ਚੀਜ਼ ਆ ਉਹ, ਫੇਰ ਗੱਲ ਕਰਿਓ ਸਾਰੀ। ਏਦਾਂ ਨਹੀਂ ਕਰੀਦਾ। ਹੁਣ ਜੇ ਚੀਜ਼ ਮੂਹਰੇ ਆ ਗਈ ਤਾਂ ਲੈ ਲਈਦੀ ਹੁੰਦੀ ਆ ਬਾਬਿਆਂ ਦਾ ਨਾਂ ਲੈ ਕੇ। ਹਾਂ, ਖੋਲੋ ਆਪਣਾ।
ਕਿਆ ਚੀਜ਼ ਹੈ?
ਦੇਖੋ ਤਾਂ ਸਹੀ, ਕਰਨਾਟਕਾ ਦੀ ਫੇਮਸ ਦੀਦੀ ਨੇ ਭੇਜੀ ਹੈ।
ਪਤਾ ਨਹੀਂ ਕਿਆ ਕਿਆ ਜੈਸਮੀਨ।
ਨਾ ਮੰਮੀ, ਮਾੜੀ ਚੀਜ਼ ਥੋੜੀ ਲੈ ਕੇ ਆਉਂਗੀ ਮੈਂ ਕੋਈ। ਖਾ ਕੇ ਟੇਸਟ ਦੱਸੋ ਵੀ ਹਾਂ ਐਦਾਂ ਦਾ।
ਕਿਆ ਦੱਸੋ ਤਾਂ ਸਹੀ ਵੀ ਆਹ ਚੀਜ਼ ਖਰਾਬ ਆ ਭਾਈ ਇਹਦੇ ਚ।
ਬੱਕ ਬੱਕੀ ਜੀ।
ਬੱਕ ਬੱਕੀ ਮਤਲਬ ਵੀ?
ਫਿੱਕੀ ਫਿੱਕੀ।
ਫਿੱਕੀ ਆ, ਮਿਰਚ ਨਹੀਂ ਪਾਈ ਫਿਰ ਮੈਨੂੰ ਲੱਗਦਾ।
ਇਹ ਵੀ ਨਹੀਂ ਪਤਾ ਲੱਗਦਾ।
ਇਹ ਉਹ ਹੈ, ਉਹਨਾਂ ਨੇ ਆਪਣੇ ਆਪ ਚ ਤਾਂ ਚਾਟ ਬਣਾ ਕੇ ਦਿੱਤੀ ਆ ਇਹ। ਮਿਰਚ ਪੈ ਜਾਣੀ ਤੀ ਹਨਾ, ਹੋਰ ਸਵਾਦ ਬਣ ਜਾਣੀ ਤੀ ਫਿਰ।
ਸੌਸ।
ਸੌਸ। ਚਲੋ ਜੀ ਫਿਰ ਠੀਕ ਆ, ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। ਖਾ ਲਈਏ, ਪੀ ਲਈਏ, ਐਸ਼ ਕਰ ਲਈਏ। ਓਕੇ ਫਿਰ ਬਾਏ ਬਾਏ, ਬਾਏ ਬਾਏ ਕਰੋ ਮਾਮੀ।